ਧੰਨਵਾਦ ਵੀਰ ਇਸ ਕਰਕੇ ਕਰਨਾ ਚਾਹੁੰਦਾ ਕਿ ਤੁਸੀਂ ਅੰਗਰੇਜ਼ੀ ਭਾਸ਼ਾ ਤੁਹਾਡੀ ਲੈਂਗੁਏਜਸ ਜਿੰਨੀਆਂ ਹੋਣ ਉਨੀਆਂ ਘੱਟ ਨੇ। ਔਰ ਹਿੰਦੁਸਤਾਨ ਦੀ ਆਜ਼ਾਦੀ ਕਾਂਗਰਸ ਪਾਰਟੀ ਨੇ ਇੱਕ ਲਹਿਰ ਚਲਾਈ, ਮਹਾਤਮਾ ਗਾਂਧੀ ਜੀ ਨੇ, ਨਹਿਰੂ ਜੀ ਨੇ ਔਰ ਅਨੇਕ ਲੀਡਰ ਇਸ ਅੰਦੋਲਨ 'ਚ ਜੁੜ ਕੇ ਜਿਨ੍ਹਾਂ ਨੇ ਜੇਲ੍ਹਾਂ ਭਰੀਆਂ। ਔਰ ਪੰਜਾਬੀਆਂ ਦਾ ਖਾਸ ਤੌਰ ਤੇ ਮੈਂ ਜ਼ਿਕਰ ਕਰਨਾ ਚਾਹਾਂਗਾ ਕਿ ਵੱਡੇ ਵੱਡੀ ਗਿਣਤੀ ਦੇ ਵਿੱਚ ਦੋ ਹਜ਼ਾਰ ਉੱਨੀ ਚ ਉੱਨੀ ਉੱਨੀ ਸੌ ਉੱਨੀ ਦੇ ਵਿੱਚ, ਚਾਹੇ ਅਸੀਂ ਜਲਿਆਂਵਾਲਾ ਬਾਗ ਦੀ ਗੱਲ ਕਰ ਲਈਏ, ਉਹਦੇ ਬਾਅਦ ਕਦੇ ਵੀ ਪੰਜਾਬੀ ਪਿੱਛੇ ਨਹੀਂ ਹਟੇ ਤੇ ਮੁਲਕ ਵਾਸੀਆਂ ਨੇ ਇਸ ਅੰਦੋਲਨ ਦਾ, ਕੁਇਟ ਇੰਡੀਆ ਮੂਵਮੈਂਟ, ਉਹਦਾ ਬੜਾ ਵੱਡਾ ਸਾਥ ਦਿੱਤਾ, ਸਹਿਯੋਗ ਪਾਇਆ।
ਮਾਤਾ ਦੀ! ਵੰਦੇ ਵੰਦੇ! ਬਹੁਤ ਬਹੁਤ ਧੰਨਵਾਦ ਸਾਰੇ ਮੁਸਲਿਮ ਭਾਈਚਾਰੇ ਦਾ, ਜਿਨ੍ਹਾਂ ਨੇ ਇੱਥੇ ਇੱਥੇ ਪੰਦਰਾਂ ਅਗਸਤ ਦੇ ਦਿਵਸ ਦੇ ਵਿੱਚ, ਸੁਤੰਤਰਤਾ ਆਜ਼ਾਦੀ ਦਿਵਸ ਦੇ ਵਿੱਚ ਇੱਥੇ ਕਾਫੀ ਇਕੱਠ ਕੀਤਾ ਤੇ ਆਜ਼ਾਦੀ ਦਿਵਸ ਨੂੰ ਮਨਾ ਰਹੇ ਨੇ। ਆਜ਼ਾਦੀ, ਜਿਵੇਂ ਕਿ ਮੇਰੇ ਵੀਰ ਨੇ ਹੁਣੀ ਕਿਹਾ ਹੈਗਾ ਕਿ ਕਿਸੇ ਇੱਕ ਧਰਮ ਦੀ, ਕਿਸੇ ਇੱਕ ਜਾਤ ਦੀ ਜਾਂ ਕਿਸੇ ਇੱਕ ਪਾਰਟੀ ਦੀ ਨਹੀਂ ਹੈਗੀ, ਇਹਦੀ ਆਜ਼ਾਦੀ ਹੈਗੀ ਆ ਸਾਰਿਆਂ ਦੀ ਸਾਂਝੀ ਹੈਗੀ ਹੈ। ਮੇਰੇ ਤੋਂ ਪਹਿਲਾਂ ਸਾਡੇ ਐਮਐਲਏ ਸਾਹਿਬ ਇੱਥੇ ਬੋਲ ਕੇ ਗਏ ਨੇ ਕਿ ਕਾਂਗਰਸ ਪਾਰਟੀ ਦੀ ਬੜੀ ਦੇਣ ਹੈ। ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਆਜ਼ਾਦੀ ਹੈਗੀ ਹੈ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪਾਰਟੀ ਬਾਜੀ ਨਹੀਂ ਹੋਣੀ ਚਾਹੀਦੀ, ਕਿਸੇ ਵੀ ਤਰ੍ਹਾਂ ਦੀ ਕੋਈ ਧਰਮਸਾਜੀ ਨਹੀਂ ਹੋਣੀ ਚਾਹੀਦੀ, ਕਿਸੇ ਵੀ ਤਰ੍ਹਾਂ ਦਾ ਕੋਈ ਜਾਤ ਪਾਤ ਨਹੀਂ ਹੋਣਾ ਚਾਹੀਦਾ, ਕਿਉਂਕਿ ਇਸ ਆਜ਼ਾਦੀ ਦੇ ਵਿੱਚ ਜਿੱਥੇ ਹਿੰਦੂਆਂ ਨੇ ਰੋਲ ਅਦਾ ਕੀਤਾ, ਉੱਥੇ ਮੁਸਲਮਾਨਾਂ ਨੇ ਵੀ ਰੋਲ ਅਦਾ ਕੀਤਾ। ਜਿੱਥੇ ਮੁਸਲਮਾਨਾਂ ਨੇ ਰੋਲ ਅਦਾ ਕੀਤਾ, ਉੱਥੇ ਸਿੱਖਾਂ ਨੇ ਵੀ ਰੋਲ ਅਦਾ ਕੀਤਾ। ਜਿੱਥੇ ਸਿੱਖਾਂ ਨੇ ਕੀਤਾ, ਉੱਥੇ ਬਾਕੀ ਸਾਰੇ ਕ੍ਰਿਸਚੀਅਨ ਭਾਈਚਾਰੇ ਨੇ ਵੀ ਕੀਤਾ। ਇਹ ਸਾਰਿਆਂ ਦੀ ਸਾਂਝੀ ਆਜ਼ਾਦੀ ਹੈਗੀ ਹੈ। ਇਸ ਕਰਕੇ ਇਸ ਆਜ਼ਾਦੀ ਦਾ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਉਹ ਇੱਕ ਸਿੱਖ ਪਰਿਵਾਰ ਦੇ ਵਿੱਚੋਂ ਸਨ। ਸੁਖਦੇਵ ਜੀ, ਰਾਜਗੁਰੂ ਜੀ ਜਾਂ ਹੋਰ ਵੀ ਮੁਸਲਿਮ ਧਰਮਾਂ ਦੇ ਬਹੁਤ ਸਾਰੇ ਲੋਕ ਸਨ ਜਿਨ੍ਹਾਂ ਨੇ ਇਸ ਆਜ਼ਾਦੀ ਦੇ ਦੇਸ਼ ਆਜ਼ਾਦੀ ਲੈ ਕੇ ਦਿੱਤੀ, ਦੇਸ਼ ਨੂੰ ਆਜ਼ਾਦ ਕਰਾਇਆ। ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਪਾਰਟੀਬਾਜ਼ੀ ਨਹੀਂ ਰਹਿ ਜਾਂਦੀ। ਕੋਈ ਕਾਂਗਰਸ ਨਹੀਂ, ਕੋਈ ਆਪ ਨਹੀਂ, ਕੋਈ ਭਾਰਤੀ ਜਨਤਾ ਪਾਰਟੀ ਨਹੀਂ, ਕੋਈ ਬਹੁਜਨ ਸਮਾਜ ਪਾਰਟੀ ਨਹੀਂ। ਪਾਰਟੀਆਂ ਤਾਂ ਜਿਹੜੀਆਂ ਹੋਣ, ਸਾਡੀਆਂ ਜਿਹੜੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ ਨੇ ਸਾਨੂੰ ਧਰਮਾਂ ਦੇ ਵਿੱਚ, ਜਾਤਾਂ ਦੇ ਵਿੱਚ ਵੰਡ ਕੇ ਰੱਖਿਆ ਹੋਇਆ। ਮੇਰੇ ਵੀਰ ਨੇ ਇੱਕ ਗੱਲ ਕੀਤੀ ਹੈ ਕਿ ਸਾਡੇ ਬੱਚਿਆਂ ਨੂੰ ਇੱਕ ਚੰਗੇ ਸਕੂਲਾਂ ਦੀ ਸਿੱਖਿਆ ਚਾਹੀਦੀ ਹੈ, ਸਾਡੇ ਪਰਿਵਾਰਾਂ ਨੂੰ ਇੱਕ ਚੰਗਾ ਇਲਾਜ ਚਾਹੀਦਾ ਹੈ। ਆਹੀ ਗੱਲ ਕੀਤੀ ਨਹੀਂ ਤੁਸੀਂ? ਇਹ ਕਿਹਨਾਂ ਦੀ ਦੇਣ ਹੈ? ਜਿਹੜੇ ਅੱਜ ਤੋਂ ਪਹਿਲਾਂ ਇੱਥੇ ਰਾਜ ਕਰਕੇ ਗਏ। ਅੱਜ ਅਠੱਤਰਵਾਂ ਦਿਵਸ, ਅਸੀਂ ਸਤੱਤਰਵੇਂ ਸਾਲ ਪੂਰੇ ਹੋਣ ਤੋਂ ਬਾਅਦ ਅਸੀਂ ਅਠੱਤਰਵਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ। ਅੱਜ ਤੱਕ ਸਾਨੂੰ ਆਜ਼ਾਦੀ ਨਹੀਂ ਮਿਲੀ। ਅਸੀਂ ਗੁਲਾਮ ਹਾਂ। ਅਸੀਂ ਗੁਲਾਮ ਕਿੱਦਾਂ? ਇਹ ਵੱਡੇ ਵੱਡੇ ਜਿਵੇਂ ਪੂਰੇ ਭਾਰਤ ਦੇਸ਼ ਦੇ ਵਿੱਚ ਜੇ ਮੈਂ ਪਾਰਟੀ ਬਾਜ਼ੀਆਂ ਦੀ ਗੱਲ ਕਰਾਂ, ਇਹਨਾਂ ਪਾਰਟੀਆਂ ਨੇ ਹੀ ਰਾਜ ਕੀਤਾ। ਇਹਨਾਂ ਨੇ ਪਾਰਟੀਬਾਜ਼ੀ ਕੀਤੀ, ਇਹਨਾਂ ਨੇ ਸਾਨੂੰ ਹਿੰਦੂ ਧਰਮ, ਮੁਸਲਮ ਧਰਮ, ਸਿੱਖਾਂ ਤੇ ਈਸਾਈਆਂ 'ਚ, ਬੋਧੀਆਂ 'ਚ ਵੰਡੀਆਂ ਪਾਈਆਂ। ਇਹਨਾਂ ਨੇ ਸਾਨੂੰ ਜਾਤਾਂ ਦੇ ਵਿੱਚ ਵੰਡਿਆ। ਇਸ ਕਰਕੇ ਮੈਂ ਜ਼ਿਆਦਾ ਗੱਲ ਨਾ ਕਰਦਾ ਹੋਇਆ, ਇਹ ਜਿਹੜਾ ਦਿਵਸ ਹੈਗਾ ਸਾਰਿਆਂ ਦਾ ਸਾਂਝਾ ਹੈਗਾ। ਸਾਰੇ ਧਰਮਾਂ ਦੇ ਲੋਕਾਂ ਨੇ ਇੱਥੇ ਆ ਕੇ ਆਜ਼ਾਦੀ ਜਿਹੜੀ ਹੈਗੀ ਦਿੱਤੀ ਆ, ਆਪਣੇ ਆਪ ਨੂੰ ਬਲੀ ਦਿੱਤੀ ਆ, ਆਪਣੇ ਆਪ ਨੂੰ ਉਹਨਾਂ ਨੇ ਫਾਂਸੀਆਂ ਦੇ ਫੰਦੇ ਚੁੰਮੇ ਨੇ, ਤਾਂ ਕਰਕੇ ਜਾ ਕੇ ਗੋਰਿਆਂ ਤੋਂ ਅਸੀਂ ਇਹ ਆਪਣਾ ਭਾਰਤ ਦੇਸ਼ ਆਜ਼ਾਦ ਕਰ ਸਕੇ ਹਾਂ। ਤੋ ਬਹੁਤ ਬਹੁਤ ਜ਼ਿਆਦਾ ਧੰਨਵਾਦ। ਸਾਡੇ ਚੇਅਰਮੈਨ ਸਾਹਿਬ ਇੱਥੇ ਬੈਠੇ ਹੋਏ ਨੇ।